ਸਰ, ਊਨਾ ਰੋਡ ਤੇ ਨਹਿਰ ਦੇ ਉੱਪਰ ਨਾਕਾ ਲਗਾਇਆ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਜਿਹੜੀਆਂ ਸਖਤ ਹਦਾਇਤਾਂ ਡੇਲੀ ਬੇਸ ਤੇ ਹੁੰਦੀਆਂ ਨੇ, ਜਿੱਦਾਂ ਡੇਲੀ ਨਾਕਾਬੰਦੀ ਹੁੰਦੀ ਆ, ਅੱਜ ਜਿਹੜੀ ਆ ਨਾਕਾ ਜਿਹੜਾ ਬਜੌੜਾ ਨਹਿਰ 'ਚ ਲਾਇਆ ਸੀ। ਇਸ ਜਿਹੜੇ ਇਲਾਕੇ ਦੀਆਂ ਕਈ ਵਾਰ ਫੋਨ ਆਏ ਸੀ ਵੀ ਜਿਹੜੇ ਕਈ ਟ੍ਰਿਪਲ ਰਾਈਡਿੰਗ ਕਰ ਰਹੇ ਆ, ਕਈ ਹੁੱਲੜਬਾਜ਼ ਜਿਹੜੇ ਆ ਮੋਟਰਸਾਈਕਲ ਤੇ ਸਟੰਟ ਕਰਦੇ ਆ, ਤੇ ਇਹਦੇ ਕਰਕੇ ਜਰਾ ਜਿਹੜੀ ਆ ਪ੍ਰੋਪਰ ਚੈਕਿੰਗ ਕਰਨ ਡਏ ਆ ਤੇ ਪ੍ਰੋਪਰ ਚੈਕਿੰਗ ਕੀਤੀ ਗਈ ਹੈ ਜੀ।
ਸਰ, ਦੇਖਿਆ ਗਿਆ ਕਿ ਨਾਬਾਲਗ ਬੱਚੇ ਵੀ ਮੋਟਰਸਾਈਕਲ ਚਲਾ ਰਹੇ ਸੀ, ਐਕਟਿਵਾ ਚਲਾ ਰਹੇ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਬਿਲਕੁਲ, ਮਾਨਯੋਗ ਕੋਰਟ ਦੀਆਂ ਬਹੁਤ ਸਖਤ ਹਦਾਇਤਾਂ ਨੇ, ਜਿਹੜੇ 18 ਸਾਲ ਤੋਂ ਘੱਟ ਡਰਾਈਵਿੰਗ ਨਹੀਂ ਕਰ ਸਕਦੇ। ਪਹਿਲੋਂ ਵੀ ਜਿਹੜੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਗਈ। ਅੱਜ ਵੀ ਦੋ ਜਿਹੜੇ ਮੋਟਰਸਾਈਕਲ ਆ, ਜਿਹੜਾ ਇੱਕ ਮੋਟਰਸਾਈਕਲ ਬੰਦ ਕੀਤਾ ਜਿਹਦੀ ਏਜ 17 ਕੁ ਸਾਲ ਆ, ਤੇ ਇਹਦੇ ਕੋਲ ਕੋਈ ਜਦੋਂ ਪੁੱਛਿਆ ਗਿਆ ਕੋਈ ਠੋਸ ਜਵਾਬ ਨਹੀਂ ਦਿੱਤਾ ਤੇ ਇਹਦਾ ਜਿਹੜਾ ਆ ਮੋਟਰਸਾਈਕਲ ਇੰਪਾਊਂਡ ਕੀਤਾ ਗਿਆ ਜੀ।
ਜਿਹੜੇ ਹੁੱਲੜਬਾਜ਼ ਆ ਜਾਂ ਪਿੱਛੋਂ ਵਾਪਸ ਹੋ ਜਾਂਦੇ ਪਏ ਸੜਕ ਤੇ ਪੁਲਿਸ ਨੂੰ ਦੇਖ ਕੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਇਹੋ ਹੀ ਬੇਨਤੀ ਕਰੂੰਗਾ ਵੀ ਕੋਈ ਵੀ ਬੰਦਾ ਹੁੱਲੜਬਾਜ਼ੀ ਨਾ ਕਰੇ ਜਾਂ ਟ੍ਰਿਪਲ ਰਾਈਡਿੰਗ ਜਿਹੜਾ ਕਰੂਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਬਿਲਕੁਲ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਟ੍ਰੈਫਿਕ ਰੂਲ ਦੀ ਜਿਹੜੀ ਉਲੰਘਣਾ ਕਰੂਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਇੱਕ ਟਿੱਪਰ ਵੀ ਰੋਕਿਆ ਗਿਆ ਸੀਗਾ, ਉਹਦਾ ਕੀ ਸੀ?
ਉਹਦਾ ਪ੍ਰੋਪਰ ਚੈਕਿੰਗ ਕੀਤੀ ਗਈ ਆ ਤੇ ਜਿਹੜੇ ਉਹ ਪੇਪਰ ਪੂਰੇ ਆ ਤੇ ਉਹ ਜਿਹੜਾ ਜਾਣਤਾ ਜੀ ਉਹਨੂੰ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਕਰਤੇ ਗਏ ਜੀ?
ਇੱਥੇ ਚਲਾਨ ਜਿਹੜੇ ਟੋਟਲ ਆਪਾਂ 6 ਚਲਾਨ ਕੀਤੇ ਆ। ਇੱਕ ਜਿਹੜਾ ਮੋਟਰਸਾਈਕਲ ਇੰਪਾਊਂਡ ਕੀਤਾ ਆ, ਇੱਕ ਐਕਟਿਵਾ ਇੰਪਾਊਂਡ ਕੀਤੀ ਆ ਜੀ। ਦੋ ਵੀ ਜਿਹੜੇ ਆ ਟੂ ਵੀਲਰ ਇਹ ਇੰਪਾਊਂਡ ਕੀਤੇ ਆ ਤੇ ਜਿਹੜੇ ਆ 6 ਚਲਾਨ ਟੋਟਲ ਕੀਤੇ ਆ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਕੋਈ ਇੱਕ ਆਪਣੇ ਟ੍ਰੈਫਿਕ ਰੂਲ ਦੀ ਪਾਲਣਾ ਕਰੋ, ਉਲੰਘਣਾ ਨਾ ਕਰੋ। ਟੂ ਵਹੀਕਲ ਤੇ ਹੈਲਮਟ ਪਾ ਕੇ ਚੱਲੋ, ਜੇ ਕਾਰ ਆ ਤਾਂ ਉੱਥੇ ਸੇਫਟੀ ਬੈਲਟ ਲਗਾਓ, ਆਪਣਾ ਪੂਰੇ ਟ੍ਰੈਫਿਕ ਰੂਲ ਦੀ ਪਾਲਣਾ ਕਰੋ, ਕੋਈ ਉਲੰਘਣਾ ਨਾ ਕਰੇ।
ਕੁਝ ਮੋਟਰਸਾਈਕਲ ਦੇਖੇ ਗਏ ਜਿਨ੍ਹਾਂ ਨੇ ਹੈਲਮਟ ਪਾਏ ਸੀ, ਉਹਨਾਂ ਨੂੰ ਵੀ ਤੁਸੀਂ ਕਿਹਾ ਕੁਛ?
ਮੈਂ ਉਹਨਾਂ ਦਾ ਧੰਨਵਾਦ ਕੀਤਾ ਜੀ ਵੀ ਚਲੋ ਉਹਨਾਂ ਆਪਣੀ ਸੇਫਟੀ ਵਾਸਤੇ ਜਿਹੜਾ ਆ ਹੈਲਮਟ ਪਾਇਆ ਹੋਇਆ। ਹੈਲਮਟ ਜਿਹੜਾ ਆ ਇੱਕ ਬਿਲਕੁਲ ਜਿਹੜਾ ਐਕਸੀਡੈਂਟ ਦੇ ਵਿੱਚ ਇਹ ਸੱਚਾ ਸਾਥੀ ਆ, ਬਹੁਤ ਜ਼ਿਆਦਾ ਮਦਦ ਕਰਦਾ ਆ। ਇਹਨੂੰ ਕੋਈ ਮਜਬੂਰੀ ਨਾ ਸਮਝੋ ਹੈਲਮਟ ਨੂੰ, ਇਹ ਜਿਹੜਾ ਬਹੁਤ ਜ਼ਿਆਦਾ ਐਕਸੀਡੈਂਟ ਵਿੱਚ ਮਦਦ ਕਰਦਾ ਜੀ। ਤੇ ਮੈਂ ਇਹ ਬੇਨਤੀ ਚਾਹੂੰਗਾ ਵੀ ਹੈਲਮਟ ਪਾ ਕੇ ਚੱਲੋ, ਜਿਹੜੀਆਂ ਕਾਰਾਂ ਨੇ ਉੱਤੇ ਸੀਟ ਬੈਲਟ ਲਗਾਓ।